ਲੋ ਵੀਰੋ, ਅੱਜ ਆਪਾਂ Freestyle ਬੰਨਾਂਗੇ, ਠੀਕ ਹੈ। ਆਹ ਜੂੜਾ ਕੀਤਾ ਹੈ, ਜੂੜਾ ਭਾਰੀ ਕਰ ਲਓ, ਉੱਪਰ ਕੇਸਕੀ ਲਪੇਟ ਲਓ 1.5 ਮੀਟਰ, ਅੱਧਾ ਮੀਟਰ ਦੀ, 1 ਮੀਟਰ ਜਿੰਨਾ ਬੇਸ ਚਾਹੀਦਾ। ਇਹ ਪੂਣੀ ਕਰਿਆ ਹੈ 2 ਮੀਟਰ। ਇਹਨੂੰ ਫੋਲਡ ਕਰੋ ਇੱਦਾਂ ਥੋੜ੍ਹਾ ਜਿਹਾ, ਜਿੰਨਾ ਬੇਸ ਤੁਹਾਨੂੰ ਚਾਹੀਦਾ ਉਹ ਇੱਧਰਲੇ ਪਾਸੇ ਲਾਓ ਇੱਦਾਂ, ਠੀਕ ਹੈ ਜੀ। ਇਹ ਲਾ ਕੇ ਇਹ ਇਹਦੇ ਉੱਪਰ ਘੁਮਾਓ ਵੀਰੋ, ਇੱਦਾਂ ਕਰਕੇ ਬੰਨ੍ਹ ਲਓ। ਇਹ ਆਹ ਆਪਣਾ ਬੇਸ ਤਿਆਰ ਹੈ ਵੀਰੋ, ਇਹਦੇ ਵਿੱਚ ਫਿੱਟੀ ਆ ਗਈ ਆ ਦੇਖੋ, ਠੀਕ ਹੈ ਜੀ। ਪੂਣੀ ਜਿਹੜੀ ਆ ਉਹ ਚੌੜੀ ਕਰੀ ਹੋਈ ਆ ਤੇ ਆ ਬੰਨ੍ਹਦੇ ਆ ਹੁਣ ਆਪਾਂ Freestyle। ਸਿਰ ਪਹਿਲਾਂ ਹੀ ਢੱਕ ਲਓ, ਜਿਹੜੇ ਵੀ ਢੱਕ ਸਕਦੇ ਆ। ਜਿਹੜਾ ਆਪਾਂ ਨੁੱਕਰ ਬਣਾਉਣੀ ਆ ਉਹ ਤਕਰੀਬਨ ਇੱਥੇ ਬਣਾਓ ਵੀਰੋ, ਇਹ ਜਗ੍ਹਾ ਤੇ। ਇਹ ਕਰਕੇ ਲੜ ਨੂੰ ਵੀਰੋ ਖੋਲ੍ਹੀ ਜਾਣਾ ਪੂਰਾ ਆਪਾਂ ਇੱਦਾਂ ਖੋਲ੍ਹ ਕੇ, ਇੱਦਾਂ ਇਕੱਠਾ ਕਰਕੇ ਇਸ ਤਰ੍ਹਾਂ ਕਰੋ। ਉੱਪਰ ਤੁਹਾਨੂੰ ਪਤਾ ਹੀ ਆ, ਇੱਦਾਂ ਛੱਡੋ ਥੋੜ੍ਹਾ ਜਿਹਾ ਇੱਥੋਂ, ਇਹ 'ਚ ਛੱਡ ਕੇ ਲੜ ਨੂੰ ਛੱਡੀ ਜਾਓ, ਇੰਨਾ ਕੁ ਫਾਸਲਾ ਪਾਈ ਜਾਓ ਤੇ ਪੂਣੀ ਪੂਰੀ ਖੋਲ੍ਹ ਲਓ ਵੀਰੋ। ਇਹ ਪੂਣੀ ਖੋਲ੍ਹ ਕੇ ਉਸੇ ਤਰ੍ਹਾਂ ਨੁੱਕਰ ਵੀਰੋ ਆਪਾਂ ਉੱਥੇ ਬਣਾਉਣੀ ਹੈ ਜਿੱਥੇ ਬਣਾ ਰਹੇ ਸੀ ਆਪਾਂ। ਜਿੰਨੇ ਕੁ ਵੱਟ ਕੱਢ ਸਕਦੇ ਹੋ ਕੱਢ ਲਓ, ਕੋਈ ਬਹੁਤਾ ਜ਼ਿਆਦਾ ਚੱਕਰ 'ਚ ਪੈਣ ਦੀ ਲੋੜ ਨਹੀਂ ਹੈਗੀ। ਸਿਰ ਆ ਜਿਹੜਾ ਪਹਿਲਾਂ ਹੀ ਢਕਿਆ ਗਿਆ ਤੁਹਾਡੇ ਸਾਹਮਣੇ ਹੈ। ਉਸੇ ਤਰ੍ਹਾਂ ਵੀਰੋ ਆਹ ਦੇਖੋ, ਆਹ ਤਾਰੀ ਜਾਣਾ ਇਹਨਾਂ ਦਾ ਲੜ ਉੱਪਰੋਂ ਦੀ ਤੇ ਨੋਕ ਆਪਾਂ ਬਿਲਕੁਲ ਸੇਮ ਜਿੱਥੇ ਬਣ ਰਹੀ ਆ ਆਪਣੀ ਉੱਥੇ ਬਣਾਉਣੀ ਆ ਆਪਾਂ।
ਇਦਾਂ ਜਿੰਨੇ ਕਰ ਸਕਦੇ ਹੋ ਸੈੱਟ, ਉਨੇ ਹੀ ਕਰਨੇ ਆ। ਜ਼ਿਆਦਾ ਚੱਕਰ 'ਚ ਪੈਣਾ ਨਹੀਂ ਇਹ ਪੱਗ 'ਚ, ਕਿਉਂਕਿ ਦੇਖਣਾ ਤੁਹਾਨੂੰ ਮੈਂ ਦੱਸਾਂ, ਬਾਅਦ ਚੋਂ ਆਪਾਂ ਗੱਲ ਕਰਾਂਗੇ। ਆਪਣੇ ਆਪ ਹੀ ਵੱਟ ਬਣ ਜਾਣੇ ਵੀਰ ਇਹਦੇ 'ਚ, ਬਹੁਤ ਵਧੀਆ ਬਣਨੇ ਤੁਹਾਡੇ ਸਾਹਮਣੇ। ਬਸ ਪੂਣੀ ਪੂਰੀ ਖੋਲ ਕੇ ਰੱਖਣੀ ਆ ਬਸ, ਇਹ ਧਿਆਨ ਰੱਖਣਾ ਆਪਣਾ। ਉੱਪਰੋਂ ਥੱਲੇ ਤਾਰੀ ਜਾਣੀ ਆਪਾਂ, ਇੱਥੋਂ ਤਾਰੀ ਜਾਓ ਥੱਲੇ ਪੱਗ ਨੂੰ। ਠੀਕ ਹੈ ਜੀ। ਆ ਪੱਗ ਖੋਲੋ, ਵੱਟ ਆਪਣੇ ਆਪ ਆ ਜਾਣੇ ਆ ਸਾਰੇ ਸੈੱਟ। ਆਹ ਇਕੱਠਾ ਕਰੋ ਰੋ। ਬਸ ਜਿੰਨਾ ਕਰ ਸਕਦੇ ਹੋ ਉਨਾ ਕੁ ਕਰੋ ਇਦਾਂ। ਬਸ ਲਾਈ ਜਾਓ। ਫੇਰ ਉਦਾਂ ਹੀ ਉੱਪਰ ਚੱਕੋ, ਉਦਾਂ ਹੀ ਜਿੱਦਾਂ ਪਹਿਲਾਂ ਚੱਕਿਆ, ਉਹੀ ਫਾਸਲਾ ਬਰਾਬਰ ਰੱਖੋ। ਤੇ ਵੱਟ ਤੁਹਾਡੇ ਕੋਲ ਹੈ ਹੀ ਆ, ਦੇਖੋ ਵੱਟ ਪੈ ਗਏ ਹੋਏ ਆ। ਬਸ ਜਿੱਦਾਂ ਥੋੜੇ ਬਹੁਤੇ ਕਰਨੇ ਆ ਵੀਰ ਇਹਦੇ ਪੱਗ 'ਚ, ਜ਼ਿਆਦਾ ਚੱਕਰ 'ਚ ਨਹੀਂ ਪੈਣਾ। ਤੇ ਤੁਸੀਂ ਦੇਖ ਸਕਦੇ ਹੋ। ਪਿੱਛੇ ਵੀਰੋ ਲੜ ਨੂੰ ਬੰਨ੍ਹ ਲਓ। ਸਲਾਈ ਲੈ ਕੇ ਬਹੁਤਾ ਨਹੀਂ ਵੀਰੋ, ਬਸ ਇਹ ਜਿੰਨਾ ਕੁ ਬਸ, ਕਿਉਂਕਿ ਜੇ ਆਪਾਂ Freestyle ਦੀ ਗੱਲ ਕਰੀਏ, Freestyle ਉਹੀ ਹੈ ਜਿਹਨੂੰ ਆਪਾਂ ਬਹੁਤ ਜ਼ਿਆਦਾ ਟਾਈਮ ਨਾ ਲਾਈਏ। ਹੈਲੋ, ਬਹੁਤ ਆਪਾਂ ਘੱਟ ਚੱਕਰ ਹੀ ਪੈਣਾ, ਤੁਹਾਡੇ ਸਾਹਮਣੇ ਹੈ, ਕਿਉਂਕਿ ਜ਼ਿਆਦਾ ਸਫਾਈ ਵਾਲੇ ਲੜ ਨਹੀਂ ਬਣਾਉਣੇ ਆਪਾਂ। ਬਸ ਆਹ ਬਣ ਗਏ ਵੀਰੋ ਲੜ। ਹੁਣ ਆਹ ਦੇਖੋ ਸੂਆ, ਸੂਏ ਦੇ ਨਾਲ ਕੀ ਕਰਨਾ ਤੁਸੀਂ, ਬਸ ਇਹ ਦੇਖੋ, ਇਹ ਲੜ ਹਲਕੇ ਜਿਹੇ ਕਰਕੇ ਕਿਉਂਕਿ ਵੀਰੋ ਫਿਰ ਜੇ ਆਪਾਂ ਜ਼ਿਆਦਾ ਚੱਕਰ 'ਚ ਪੈ ਗਏ, ਫਿਰ ਜਿਹੜੀ ਆਪਾਂ Freestyle ਦੀ ਗੱਲ ਕਰ ਰਹੇ ਹਾਂ, ਉਹ Freestyle ਨਾ ਹੋਈ ਵੀਰੋ ਫਿਰ ਉਹ। ਬਸ Freestyle ਦਾ ਮਤਲਬ ਹੀ ਇਹੀ ਆ ਕਿ ਬਸ ਤੁਸੀਂ ਰਫ ਜਿਹਾ ਕੰਮ ਕਰਨਾ। ਕੋਈ ਵੀਰੋ ਆਪਾਂ ਸਕਿਪ ਨਹੀਂ ਕਰਨੀ, ਕੋਈ ਤੁਹਾਡੇ ਤੋਂ ਇੱਧਰ ਉੱਧਰ ਨਹੀਂ ਜਾਣਾ। ਜੋ ਵੀ ਪੱਗ ਬੰਨ੍ਹੀ ਹੈ ਤੁਹਾਡੇ ਸਾਹਮਣੇ ਖੜ੍ਹ ਕੇ ਬੰਨ੍ਹੀ ਹੈ। ਬਸ ਇਹਨੂੰ ਐਂ ਕਹਿ ਲਓ ਵੀ ਬਿਲਕੁਲ ਲਾਈਵ ਹੈ। ਹਲਕੀ ਜਿਹੀ ਇੱਥੋਂ ਪੱਗ ਨੂੰ ਇੱਦਾਂ ਪ੍ਰੈਸ ਕਰ ਲਓ, ਇਹਦੇ ਨਾਲ ਸ਼ੇਪ ਬਣ ਜਾਂਦੀ ਪੱਗ ਦੀ ਵੀਰੋ। ਤੇ ਇਹ ਲੜ ਨੂੰ ਜਿੰਨਾ ਚੌੜਾ ਕਰ ਸਕਦੇ ਹੋ ਚੌੜਾ ਕਰ ਲਓ, ਖੋਲ੍ਹ ਕੇ ਪੂਰਾ। ਇਹ ਇੱਦਾਂ ਕਰਕੇ ਵੱਟ ਜੇ ਬਣਾ ਕੇ ਵੀਰੋ, ਇਹ ਲਓ। ਆਹ ਤੁਹਾਡੇ ਸਾਹਮਣੇ ਹੈ। ਆਹ ਨੋਕ ਬਣ ਗਈ। ਪਿਛਲੋਂ ਲੜ ਤੁਸੀਂ ਸਿਰ ਢੱਕਿਆ ਹੀ ਹੋਇਆ ਵੀਰੋ, ਸਿਰ ਢੱਕ ਕੇ ਆਹ ਲੜ ਨੂੰ ਠੀਕ ਕਰੋ, ਉਹਦੀ ਫੋਲਡ ਕਰੋ ਅੰਦਰ। ਚੌੜਾ ਕਰਕੇ ਲੜ ਨੂੰ ਤੇ ਆਹ ਲਾ ਲਓ। ਹੁਣ ਤੁਹਾਡੇ ਸਾਹਮਣੇ ਆ ਵੀਰੋ, ਤੁਸੀਂ ਦੇਖ ਰਹੇ ਹੋ ਪੱਗ ਦੀ ਜਿਹੜੀ ਸ਼ੇਪ ਹੈ ਉਹ ਤੁਹਾਡੇ ਸਾਹਮਣੇ ਹੈ।